ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜਾ ਸੰਗਤਾਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਔਰ ਵੱਡੀ ਚੇਤਾਵਨੀ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਦੇ ਰਹੇ ਹਾਂ, ਜਿਹਦੇ ਵਿੱਚ ਸਿੱਖਾਂ ਨਾਲ ਕਦੇ ਵੀ ਇਨਸਾਫ ਨਹੀਂ ਹੋਇਆ, ਸਿੱਖਾਂ ਨਾਲ ਸਦਾ ਹੀ ਧੱਕਾ ਹੁੰਦਾ ਆ ਰਿਹਾ। ਜੋ ਸਿੱਖਾਂ ਨੇ ਮੰਗ ਰੱਖੀ ਹੈ, ਉਸ ਮੰਗ ਨੂੰ ਨਾ ਸੈਂਟਰ ਗੌਰਮੈਂਟ ਨੇ ਸੁਣਿਆ ਤੇ ਨਾ ਪੰਜਾਬ ਸਰਕਾਰ ਨੇ ਸੁਣਿਆ, ਭਾਵੇਂ ਪੰਜਾਬ ਸਰਕਾਰ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ। ਪਹਿਲਾਂ ਅਕਾਲੀਆਂ ਦੀ ਸਰਕਾਰ ਆਉਂਦੀ ਰਹੀ, ਉਹ ਸਾਡੇ ਆਪਣੇ ਸੀ ਤੇ ਆਪਣਿਆਂ ਨੇ ਸਾਨੂੰ ਵੱਢਿਆ। ਔਰ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਢਹਿ ਢੇਰੀ ਕਰਵਾਇਆ। ਔਰ ਉਸ ਤੋਂ ਬਾਅਦ ਇਹ ਦੋਵੇਂ ਸਰਕਾਰਾਂ ਆਉਂਦੀਆਂ ਰਹੀਆਂ। ਹੁਣ ਆਮ ਆਦਮੀ ਦੀ ਸਰਕਾਰ ਜਿਹੜੀ ਉਹ 2022 ਦੇ ਵਿੱਚ ਜਿਹੜੀ ਆਈ ਹੈ, ਉਹਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹਨਾਂ ਨੇ ਵੀ ਬਹੁਤ ਜਿਹੜੇ ਬਰਗਾੜੀ ਦੇ ਵਿੱਚ ਵੱਡੇ ਵੱਡੇ, ਜਦੋਂ ਇਹ ਐਮਪੀ ਸੀ, ਵਾਅਦੇ ਕੀਤੇ ਸੀ ਬੰਦੀ ਸਿੱਖਾਂ ਦੀ ਰਿਹਾਈ ਲਈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਲਈ। ਵੇਖੋ, ਰੋਜ਼-ਰੋਜ਼ ਇੱਕੋ ਗੱਲ ਨੂੰ ਵਾਰ-ਵਾਰ ਦੁਹਰਾਉਂਦੇ ਆ ਤੇ ਉਹ ਸਾਨੂੰ ਵੀ ਚੰਗਾ ਨਹੀਂ ਲੱਗਦਾ। ਪਰ ਇਸ ਪੰਜਾਬ ਸਰਕਾਰ ਤੇ ਜਾਂ ਸੈਂਟਰ ਗੌਰਮੈਂਟ ਤੇ ਜੂੰ ਨਹੀਂ ਸਰਕ ਰਹੀ। ਸਿੱਖਾਂ ਨਾਲ ਧੱਕਾ ਹੋ ਰਿਹਾ, ਕਿਸਾਨਾਂ ਨਾਲ ਧੱਕਾ ਹੋ ਰਿਹਾ। ਕਦੋਂ ਦੇ ਅਸੀਂ ਕੁਛ ਮੰਗਾਂ ਲੈ ਕੇ ਜਿਹੜੇ ਝੋਲੀ ਅੱਡ ਕੇ ਤੁਰੇ ਫਿਰਦੇ ਹਾਂ, ਪਰ ਸਾਡੀ ਝੋਲੀ ਇਹਨਾਂ ਨੇ ਪਾਣੀ ਦੀਆਂ ਗੰਦੀਆਂ ਬੁਛਾੜਾਂ ਪਾਈਆਂ, ਡੰਡਾ ਫੇਰਿਆ ਪੁਲਿਸ ਨੇ, ਜੇਲ੍ਹਾਂ 'ਚ ਸਾਨੂੰ ਤੁੰਨਿਆ, NSA ਲਾਤੀਆਂ ਸਾਡੇ ਤੇ। ਔਰ ਇਸੇ ਸੰਬੰਧੀ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਤੋਂ, ਉਹਨੂੰ ਤੁਹਾਨੂੰ ਪਤਾ ਵੀ 4 ਸਾਲ ਲਗਭਗ ਹੋ ਚੱਲੇ ਆ ਤੇ ਹਜੇ ਤੱਕ ਕੋਈ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦੀ ਗੱਲ ਵੀ ਨਹੀਂ ਹਜੇ, ਨਾ ਤਾਂ ਪੰਜਾਬ ਸਰਕਾਰ ਵੱਲੋਂ ਤੇ ਨਾ ਹੀ ਸੈਂਟਰ ਗੌਰਮੈਂਟ ਵੱਲੋਂ। ਤੇ ਉਹਦੇ ਸੰਬੰਧੀ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਲਈ ਜਿਹੜਾ ਕੌਮੀ ਇਨਸਾਫ ਮੋਰਚਾ ਲਾਇਆ, ਕੌਮੀ ਇਨਸਾਫ ਮੋਰਚੇ ਦੇ ਸਰਪ੍ਰਸਤ ਜਗਤਾਰ ਸਿੰਘ ਜੀ ਹਵਾਰਾ ਭਾਈ ਸਾਹਿਬ, ਉਹਨਾਂ ਦੇ ਪਿਤਾ ਜੀ, ਔਰ ਸਾਡੇ ਸਤਿਕਾਰਯੋਗ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਉਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਅਤੇ ਸਮੁੱਚੀਆਂ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਉਲੀਕ ਕੇ 4 ਅਗਸਤ ਨੂੰ ਅਸੀਂ ਜਿਹੜਾ ਆਪਣੇ ਤੌਰ ਤੇ, ਮੈਂ ਜ਼ਿਲ੍ਹਾ ਪ੍ਰਧਾਨ ਯੂਨਾਈਟਿਡ ਅਕਾਲੀ ਦਲ, ਔਰ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫ਼ਰੀਦਕੋਟ ਨਾਤੇ, ਵਿਸ਼ਵ ਸੂਫੀ ਸੰਤ ਸਮਾਜ ਮਾਲਵਾ ਜ਼ੋਨ ਪ੍ਰਧਾਨ ਹੋਣ ਨਾਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਔਰ ਸਾਰੀਆਂ ਹੀ ਯੂਨਾਈਟਿਡ ਅਕਾਲੀ ਦਲ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਫ਼ਰੀਦਕੋਟ ਸ਼ਹਿਰ ਦੇ ਪੈਂਦੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ 4 ਅਗਸਤ ਨੂੰ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਕੇ ਡੀ.ਸੀ. ਦਫ਼ਤਰ ਦੇ ਸਾਹਮਣੇ ਗੁਰਦੁਆਰਾ ਸਿੰਘ ਸਭਾ ਫ਼ਰੀਦਕੋਟ ਨੇੜੇ ਘੰਟਾ ਘਰ ਤੋਂ ਰੋਸ ਮੁਜ਼ਾਹਰਾ ਕਰਦੇ ਹੋਏ ਕਾਲੀਆਂ ਝੰਡੀਆਂ ਦੁਆਰਾ ਤੇ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਦਾ ਇੱਕ ਪੁਤਲਾ ਬਣਾਇਆ ਜਾਊਗਾ, ਇੱਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਜਿਹੜਾ ਇੱਕ ਪੁਤਲਾ ਬਣਾ ਕੇ ਇਹ ਦੋਨੇ ਪੁਤਲੇ ਜਿਹੜੇ ਡੀ.ਸੀ. ਦਫ਼ਤਰ ਦੇ ਨੇੜੇ ਉਹ ਫੂਕੇ ਜਾਣਗੇ। ਟਾਈਮ ਸਵੇਰੇ 10 ਵਜੇ ਗੁਰਦੁਆਰਾ ਸਿੰਘ ਸਭਾ ਘੰਟਾ ਘਰ ਤੋਂ ਤੁਰਾਂਗੇ, ਰੋਸ ਮੁਜ਼ਾਹਰਾ ਕਰਦੇ ਹੋਏ ਡੀ.ਸੀ. ਦਫ਼ਤਰ ਦੇ ਨੇੜੇ ਜਾ ਕੇ ਅਸੀਂ ਇਹ ਪੁਤਲਿਆਂ ਦੀ ਜਿਹੜੀ ਉਹਨਾਂ ਨੂੰ ਫੂਕਾਂਗੇ। ਸਰਕਾਰਾਂ ਵੇਖੋ ਲੱਕੜ ਦੇ ਮੁੰਡੇ ਦੇ ਰਹੀਆਂ, ਠੀਕ ਹੈ। ਇਹ ਜਿਹੜਾ ਕਾਨੂੰਨ ਹੈ ਹਜੇ ਤੱਕ ਪਾਸ ਪੂਸ ਤਾਂ ਹੋਇਆ ਨਹੀਂ ਮੈਨੂੰ ਲੱਗਦਾ। ਗੱਲਾਂ ਕਰਤੀਆਂ ਕਿਉਂਕਿ ਹੁਣ 2027 ਦਾ ਇਲੈਕਸ਼ਨ ਆ ਰਿਹਾ, ਉਹਦੇ ਕਰਕੇ ਜਿਹੜੇ ਸਿੱਖ ਲੋਕ ਹੈ ਜਾਂ ਹਿੰਦੂ ਲੋਕ ਹੈ, ਸਾਰਿਆਂ ਅੰਦਰ ਹੀ ਸਾਰਿਆਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਜਦੋਂ ਵੀ ਕਿਤੇ ਧਰਮ ਦੀ ਗ੍ਰੰਥ ਦੀ ਕੋਈ ਬੇਅਦਬੀ ਹੋਈ ਹੈ। ਸੋ ਉਹ ਲੋਕ ਫਿਰ ਭੇਡਾਂ ਬਣ ਕੇ ਸਾਡੀ ਚਾਲ ਦੇ ਪਿੱਛੇ ਤੁਰ ਪੈਣ। ਤੇ ਚਲੋ ਇਹਨਾਂ ਨੇ ਕੋਈ ਮੀਟਿੰਗ ਕੀਤੀ ਹੈ, ਉਹਦੇ ਸੰਬੰਧੀ ਹਜੇ ਲਾਅ ਜਾਰੀ ਸ਼ਾਇਦ ਨਹੀਂ ਹੋਇਆ, ਜਦੋਂ ਹੋਊਗਾ ਫਿਰ ਉਹਦੇ ਬਾਰੇ ਆਪਾਂ ਵਿਚਾਰ ਕਰ ਲਾਂਗੇ। ਤੇ ਬਾਕੀ ਰਹਿੰਦੀ ਗੱਲ ਇਹ ਆ ਵੀ ਬੰਦੀ ਸਿੱਖਾਂ ਦੀ ਰਿਹਾਈ ਵਾਲਾ ਮਸਲਾ 4 ਅਗਸਤ ਨੂੰ ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸਰਦਾਰ ਬਲਵਿੰਦਰ ਸਿੰਘ ਜੀ ਪ੍ਰਧਾਨ ਇੱਥੋਂ ਦੇ, ਦਰਸ਼ਨਪਾਲ ਸਿੰਘ, ਉਹਨਾਂ ਦੀ ਜਿਹੜੀ ਜਥੇਬੰਦੀ ਉਹ ਵੀ ਆ ਰਹੀ ਹੈ। ਸਾਡੇ ਯੂਨਾਈਟਿਡ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜੀ ਆ ਰਹੇ ਹੈ ਨਛੱਤਰ ਸਿੰਘ ਦਬੜੀਖਾਨਾ, ਤੇ ਮਜ਼ਦੂਰ ਯੂਨੀਅਨ ਦੇ ਆਗੂ ਗੋਰਾ ਮੱਤਾ ਆ ਰਿਹਾ। ਔਰ ਉਹ ਇਕੱਲੇ ਨਹੀਂ ਆ ਰਹੇ, ਉਹਨਾਂ ਦੇ ਨਾਲ ਕਾਫਲੇ ਦੇ ਰੂਪ ਵਿੱਚ ਸੰਗਤ ਆ ਰਹੀ ਹੈ। ਸੋ ਮੇਰੇ ਆਪਣੇ ਵੱਲੋਂ, ਫ਼ਰੀਦਕੋਟ ਵੱਲੋਂ ਵੀ ਮੈਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਸਮਾਜ ਸੇਵਾ ਤੌਰ ਤੇ ਵੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ 4 ਅਗਸਤ ਨੂੰ ਗੁਰਦੁਆਰਾ ਸਿੰਘ ਸਭਾ ਘੰਟਾ ਘਰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਸੈਂਕੜੇ ਦੀ ਗਿਣਤੀ ਵਿੱਚ ਇਹ ਰੋਸ ਮੁਜ਼ਾਹਰਾ ਕਰੀਏ ਵੀ ਸਾਨੂੰ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਆਪਾਂ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦਾ ਜਿਹੜਾ ਪੁਤਲਾ ਫੂਕੀਏ ਜੀ। 10 ਵਜੇ ਦਾ ਟਾਈਮ ਹੈ ਜੀ, ਘੰਟਾ ਘਰ ਗੁਰਦੁਆਰਾ ਸਾਹਿਬ ਸਿੰਘ ਸਭਾ ਇੱਥੋਂ ਤੁਰਾਂਗੇ ਤੇ ਡੀ.ਸੀ. ਦਫ਼ਤਰ ਪਹੁੰਚ ਕੇ ਅਸੀਂ ਤੇ ਮੰਗ ਜਿਹੜਾ ਆਪਣਾ ਪੁਤਲੇ ਫੂਕਣ ਦਾ ਸਾਡਾ ਹੈਗਾ ਕਰਾਂਗੇ।